ਸੋ ਨਮਸਕਾਰ ਜੀ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਖਾਟੂ ਸ਼ਾਮ ਮੰਦਰ ਦਾ ਭਵਯ ਮੂਰਤ ਹੋਣ ਜਾ ਰਿਹਾ ਹੈ। ਪ੍ਰਗਟ ਉਤਸਵ ਹੈਗਾ ਮਹਾਰਾਜ ਖਾਟੂ ਸ਼ਾਮ ਜੀ ਦਾ ਤੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਰਾਜਪੁਰਾ 'ਚ ਬਣ ਰਹੇ ਮੰਦਰ, ਜਿਹੜੇ ਖਾਟੂ ਸ਼ਾਮ ਜੀ ਦੇ ਮੰਦਰ ਲੈ ਕੇ ਆਏ ਹਾਂ ਤੁਹਾਨੂੰ, ਤੇ ਤੁਹਾਨੂੰ ਸਾਰਾ ਮੰਦਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਪ੍ਰਬੰਧਕ ਕਮੇਟੀ ਨੇ ਇੰਨੀ ਮਿਹਨਤ ਕਰਕੇ ਜਿਹੜਾ ਇਸ ਮੰਦਰ ਦਾ ਨਿਰਮਾਣ ਕਰਵਾਇਆ ਤੇ ਕੀ ਕੀ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਜਾਣਗੀਆਂ ਭਗਤਾਂ ਨੂੰ ਜਿਹੜੇ ਆਣਗੇ। ਸੋ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਭਗਤ ਆਣੇ ਸ਼ੁਰੂ ਹੋ ਗਏ ਆ ਤੇ ਕੱਲ੍ਹ ਜਿਹੜਾ ਹੈ ਪੂਰੀ ਤਰ੍ਹਾਂ ਇਸ ਮੰਦਰ ਨੂੰ ਲੋਕਾਂ ਦੇ ਸਮਰਪਿਤ ਕਰ ਦਿੱਤਾ ਜਾਏਗਾ। ਤੇ ਰੋਜ਼ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਮੰਦਰ ਖੁੱਲ੍ਹੇਗਾ, ਕੀ ਕੀ ਪੂਰੇ ਐਕਟੀਵਿਟੀਜ਼ ਰਹਿਣਗੀਆਂ ਮੰਦਰ ਦੀਆਂ, ਤੇ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਕਰਾਂਗੇ। ਸੋ ਤੁਹਾਨੂੰ ਬਿਨਾਂ ਦੇਰੀ ਕੀਤੇ ਲੈ ਕੇ ਚੱਲਦੇ ਹਾਂ ਇਸ ਭਵਯ ਮੰਦਰ ਜੋ ਕਿ ਨਿਰਮਾਣ ਚੱਲ ਰਿਹਾ ਹੈ ਤੇ ਕੱਲ੍ਹ ਜਿਹੜਾ ਹੈਗਾ 1 ਤਰੀਕ ਨੂੰ ਪ੍ਰਗਟ ਉਤਸਵ ਹੈ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਕਿ ਹਰ ਭਗਤ ਤੱਕ ਜਿਹੜੀ ਹੈ ਇਹ ਵੀਡੀਓ ਪਹੁੰਚ ਸਕੇ ਤੇ ਹਰ ਕੋਈ ਆ ਕੇ ਭਗਵਾਨ ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੇ। ਸੋ ਆਓ ਬਿਨਾਂ ਦੇਰੀ ਕੀਤੇ ਮੈਂ ਤੁਹਾਨੂੰ ਲੈ ਕੇ ਚੱਲਦਾ ਮੰਦਰ ਦੇ ਅੰਦਰ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਇਹ ਸਜਾਵਟ ਜਿਹੜੀ ਹੈ, ਜੈ ਸ਼੍ਰੀ ਸ਼ਾਮ, ਜੋ ਲੋਕ ਸਵੇਰੇ ਲੋਕਾਂ ਨੂੰ ਨਮਸਕਾਰ ਕਰਦੇ ਹੁੰਦੇ ਸੀ ਤੇ ਹੁਣ ਰਾਜਪੁਰਾ ਦੇ ਵਿੱਚ ਇੱਕੋ ਹੀ ਜੈਕਾਰਾ ਗੂੰਜਦਾ, ਜੈ ਸ਼੍ਰੀ ਸ਼ਾਮ। ਸੋ ਤੁਹਾਨੂੰ ਹੋਰ ਅੰਦਰ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਜਿਹੜੀ ਹੈ ਇਹ ਸਜਾਵਟ ਕੀਤੀ ਹੋਈ ਹੈ। ਆਪਾਂ ਮੰਦਰ ਦੇ ਅੰਦਰ ਪ੍ਰਵੇਸ਼ ਕਰ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਮੰਦਰ ਦੇ ਵਿੱਚ ਪੂਜਾ ਅਰਚਨਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਇਹ ਜਿਹੜਾ ਹੈਗਾ ਦਰਵਾਜ਼ਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਮੇਨ ਦਰਵਾਜ਼ਾ ਆਪਾਂ ਕਹਿ ਸਕਦੇ ਇਸ ਮੰਦਰ ਦਾ ਜੋ ਨਿਰਮਾਣ ਕੀਤਾ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਹਜੇ ਤਿਆਰੀਆਂ ਜਿਹੜੀਆਂ ਹੈ ਉਹ ਚੱਲ ਰਹੀਆਂ, ਜੋ ਕੱਲ੍ਹ ਉਤਸਵ ਹੋਣ ਜਾ ਰਿਹਾ ਹੈ। ਬਾਬਾ ਸ਼ਾਮ ਜਿਹੜੇ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵਿਰਾਜੇ ਹੋਏ ਹੈ ਤੇ ਭਗਤ ਜਨ ਲਗਾਤਾਰ ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਇਸ ਭਵਯ ਮੰਦਰ ਦੇ ਵਿੱਚ ਜਿਹੜਾ ਹੈ ਆਉਣਾ ਸ਼ੁਰੂ ਹੋ ਚੁੱਕੇ ਹੈ। ਸੋ ਪੂਰੀ News89 Punjab ਇਹ ਪੂਰੀ ਕਵਰੇਜ ਤੁਹਾਨੂੰ ਦਿਖਾ ਰਿਹਾ। ਸੋ ਕੱਲ੍ਹ 1 ਤਰੀਕ ਨੂੰ ਪ੍ਰਗਟ ਉਤਸਵ ਹੈਗਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਤੇ ਆਪਾਂ ਹੋਰ ਗੱਲਬਾਤ ਵੀ ਜਿਹੜੀ ਹੈ ਉਹ ਪ੍ਰਬੰਧਕ ਕਮੇਟੀ ਨਾਲ ਕਰਾਂਗੇ। ਪੰਡਿਤ ਜੀ ਖੜ੍ਹੇ ਹੈ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਹੈ ਪੂਜਾ ਅਰਚਨਾ ਚੱਲ ਰਹੀ ਹੈ, ਜੋ ਮੂਰਤੀ ਸਥਾਪਨਾ ਕੀਤੀ ਜਾਣੀ ਹੈ। ਮੈਂ ਤੁਹਾਨੂੰ ਉਸ ਸਥਲ ਤੱਕ ਵੀ ਲੈ ਕੇ ਜਾਵਾਂਗਾ ਜਿੱਥੇ ਕਿ ਇਹ ਮੂਰਤੀ ਸਥਾਪਨਾ ਕੀਤੀ ਜਾਣੀ ਹੈ। ਪਹਿਲਾਂ ਮੈਂ ਤੁਹਾਨੂੰ ਦਿਖਾ ਰਿਹਾ ਕਿ ਕਿੰਨਾ ਵੱਡਾ ਜਿਹੜਾ ਇਹ ਭਵਯ ਹਾਲ ਜਿਹੜਾ ਬਣਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਭਵਯ ਜਿਹੜਾ ਇਹ ਹਾਲ ਹੈ, ਇਹ ਸ਼ਹਿਰ ਦੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਬਣਾਇਆ ਗਿਆ ਹੈ। ਸੋ ਬਾਬਾ ਸ਼ਾਮ, ਸੁਣਿਆ ਕਿ ਇਸ ਪਹਿਲੇ ਬੜਾ ਛੋਟਾ ਜਿਹਾ ਮੰਦਰ ਇੱਕ ਜਗ੍ਹਾ ਲਿੱਤੀ ਗਈ ਸੀ, ਉਸ ਤੋਂ ਬਾਅਦ ਇਹ ਬਣਦਾ ਬਣਦਾ ਬਾਬਾ ਨੇ ਆਪਣੀ ਜਗ੍ਹਾ ਆਪ ਜਿਹੜੀ ਹੈ ਉਰੇ ਲੈਂਦੇ ਚਲੇ ਗਏ ਤੇ ਇਹ ਭਵਯ ਮੰਦਰ ਜਿਹੜਾ ਹੈ ਤਿਆਰ ਹੁੰਦਾ ਚਲਾ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਦਿਖਾਣਗੇ ਜਿੱਥੇ ਬਾਬਾ ਸ਼ਾਮ ਨੂੰ ਕੱਲ੍ਹ ਜਿਹੜਾ ਹੈ ਵਿਰਾਜਮਾਨ ਕੀਤਾ ਜਾਣਾ ਹੈ। ਕਿੰਨਾ ਭਵਯ ਮੰਦਰ ਤੁਸੀਂ ਦੇਖ ਸਕਦੇ ਹੋ ਵੀ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਸੋ ਇਹ ਬਣ ਰਿਹਾ। ਤੇ ਆਪਾਂ ਹੁਣ ਕੋਸ਼ਿਸ਼ ਕਰਾਂਗੇ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਹੈ ਉਹਨਾਂ ਨਾਲ ਗੱਲਬਾਤ ਕਰਨ ਦੀ ਕਿ ਕੱਲ੍ਹ ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹੇਗਾ, ਕਿੰਨੇ ਵਜੇ ਤੋਂ ਇਹ ਪ੍ਰੋਗਰਾਮ ਸਟਾਰਟ ਹੋਏਗਾ ਤੇ ਬਾਬਾ ਸ਼ਾਮ ਨੂੰ ਉਹਨਾਂ ਦੀ ਜਗ੍ਹਾ ਤੇ ਕਿਸ ਤਰ੍ਹਾਂ ਵਿਰਾਜਮਾਨ ਕੀਤਾ ਜਾਏਗਾ, ਕੋਈ ਲੰਗਰ ਦੀ ਵਿਵਸਥਾ ਕੀਤੀ ਗਈ ਹੈ ਤੇ ਪੂਰੇ ਸ਼ਹਿਰ ਨੂੰ ਜਿਹੜਾ ਹੈ ਬੜੇ ਵੱਡੇ ਤਰੀਕੇ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਜਿਹੜਾ ਹੈ ਨਿਯੋਤਾ ਦਿੱਤਾ ਗਿਆ। ਸੋ ਅਸੀਂ ਵੀ ਉਰੇ ਸੇਵਾ ਕਰਨ ਵਾਸਤੇ ਪਹੁੰਚੇ ਹਾਂ। ਵੱਧ ਤੋਂ ਵੱਧ ਵੀਡੀਓ ਨੂੰ ਤੁਸੀਂ ਸ਼ੇਅਰ ਕਰਦੇ ਜਾਓ ਤਾਂ ਕਿ ਇਹ ਜਿਹੜੀ ਜਾਣਕਾਰੀ ਹੈ ਹਰ ਭਗਤ ਤੱਕ ਪਹੁੰਚ ਸਕੇ। ਸੋ ਹੁਣ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਪ੍ਰਬੰਧਕ ਕਮੇਟੀ ਦੇ ਨਾਲ। ਸੋ ਲਗਾਤਾਰ ਤੁਹਾਨੂੰ ਭਵਯ ਮੰਦਰ ਦਾ ਨਿਰਮਾਣ ਜਿਹੜਾ ਹੈ ਉਹ ਦਿਖਾਇਆ ਜਾ ਰਿਹਾ ਤੇ ਕੱਲ੍ਹ ਜਿਹੜੀ ਹੈ 1 ਤਰੀਕ ਨੂੰ ਜਿਹੜੀ ਹੈ ਬਾਬਾ ਨੂੰ ਉਰੇ ਵਿਰਾਜਮਾਨ ਕਰਨਾ, ਉਸ ਸੰਬੰਧ ਦੇ ਵਿੱਚ ਜਿਹੜੀ ਹੈ ਪੂਜਾ ਅਰਚਨਾ ਤੁਸੀਂ ਦੇਖ ਸਕਦੇ ਹੋ ਉਹ ਕੀਤੀ ਜਾ ਰਹੀ ਹੈ ਭਗਤ ਜਨਾਂ ਵੱਲੋਂ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਜਾਣਕਾਰੀ। ਅਸੀਂ ਹੁਣ ਮੰਦਰ ਦੀ ਜਿਹੜੀ ਹੈ ਬੈਕ ਸਾਈਡ ਵਾਲੀ ਗਲੀ ਦੇ ਵਿੱਚ ਆ ਗਏ ਹਾਂ। ਤੁਸੀਂ ਦੇਖ ਸਕਦੇ ਹੋ ਪੂਰੀ ਤਿਆਰੀਆਂ ਚੱਲ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੇਂਟਰ ਸਾਹਿਬਾਨ ਹੈ ਉਹ ਵੀ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਈ ਜਾ ਰਹੀ ਹੈ ਤੇ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਹੈ ਇਹ ਮੰਦਰ ਨੂੰ ਸਜਾਇਆ ਜਾ ਰਿਹਾ। ਸੋ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਤੇ ਕੱਲ੍ਹ ਜਿਹੜਾ ਹੈ ਇਸ ਮੰਦਰ ਦਾ ਭਵਯ ਨਿਰਮਾਣ ਹੋਣਾ ਹੈ। ਇੱਧਰ ਉਮੇਸ਼ ਜੀ ਸਾਨੂੰ ਦੱਸ ਰਹੇ ਹੈ ਕਿ ਇੱਥੇ ਬਾਲਾਜੀ ਮਹਾਰਾਜ ਜਿਹੜੇ ਹੈ ਉਹ ਵਿਰਾਜਮਾਨ ਹੋਣਗੇ ਤੇ ਬਾਬਾ ਸ਼ਾਮ ਇੱਥੇ ਵਿਰਾਜਮਾਨ ਹੋਣਗੇ, ਰਾਧਾ ਮਾਧਵ ਜੀ ਜਿਹੜੇ ਹੈ ਇੱਥੇ ਵਿਰਾਜਮਾਨ ਹੋਣਗੇ। ਸੋ ਹਜੇ ਇਹ ਕੱਲ੍ਹ ਤੱਕ ਜਿਹੜੀ ਹੈ ਪੂਰੀ ਸਾਫ਼ ਸਫਾਈ ਜਿਹੜੀ ਹੈ ਉਰੇ ਹੋ ਜਾਏਗੀ ਤੇ ਬੜੇ ਵਧੀਆ ਢੰਗ ਦੇ ਨਾਲ ਇਸ ਮੰਦਰ ਦਾ ਨਿਰਮਾਣ ਚੱਲ ਰਿਹਾ। ਤੇ ਕੱਲ੍ਹ 1 ਵਜੇ ਕੀ, ਕੱਲ੍ਹ 1 ਤਰੀਕ ਨੂੰ ਪ੍ਰਗਟ ਉਤਸਵ ਦੇ ਮੌਕੇ ਤੇ ਕੀ ਕੀ ਪ੍ਰੋਗਰਾਮ ਰਹਿਣਗੇ, ਆਪਾਂ ਗੱਲਬਾਤ ਕਰਾਂਗੇ ਪ੍ਰਬੰਧਕ ਕਮੇਟੀ ਦੇ ਨਾਲ। ਸੋ ਮੰਦਰ ਦੇ ਅੰਦਰ ਖੜ੍ਹੇ ਹਾਂ ਤੇ ਨਿਰਮਾਣ ਕਾਰਜ ਜਿਹੜਾ ਹੈ ਜ਼ੋਰਾਂ ਤੇ ਚੱਲ ਰਿਹਾ ਤੇ ਪ੍ਰਗਟ ਉਤਸਵ ਜਿਹੜਾ ਹੈ ਕੱਲ੍ਹ ਮਨਾਇਆ ਜਾਣਾ। ਪ੍ਰਬੰਧਕ ਕਮੇਟੀ ਦੇ ਕੀ ਕੀ ਪ੍ਰੋਗਰਾਮ ਰਹਿਣਗੇ ਕੱਲ੍ਹ ਦੇ ਤੇ ਅੱਜ ਦੇ, ਆਪਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ ਸਾਡੇ ਨਾਲ ਮੌਜੂਦ ਹੈ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਕਿਆ ਪ੍ਰੋਗਰਾਮ ਰਹਿਣਗੇ ਜੀ ਅੱਜ ਵੀ ਤੇ ਕੱਲ੍ਹ ਵੀ?
बोल श्याम प्यारे की जय, हारे के सहारे की जय।
ਪ੍ਰੋਗਰਾਮ ਜਿਹੜੇ ਹੈ ਇਸ ਤਰ੍ਹਾਂ ਰਹਿਣਗੇ ਵੀ ਅੱਜ ਦੁਪਹਿਰ ਨੂੰ 2 ਵਜੇ ਪ੍ਰਯਾਗਿਰੀ ਜੀ ਮਹਾਰਾਜ ਬਠੋਣੀਆਂ ਵਾਲੇ ਉਹ ਨਿਸ਼ਾਨ ਯਾਤਰਾ ਨੂੰ ਝੰਡੀ ਦੇਣਗੇ ਤੇ ਉਹਦੇ ਬਾਅਦ ਵਾਪਸੀ ਆ ਕੇ ਪੂਜਾ ਹੋਏਗੀ। ਪੂਜਾ ਦੇ ਬਾਅਦ ਕੱਲ੍ਹ ਬਾਬਾ ਜੀ ਦਾ ਪ੍ਰਗਟ ਉਤਸਵ ਮਨਾਇਆ ਜਾਏਗਾ ਤੇ ਉਹਦੇ ਬਾਅਦ ਬਾਬਾ ਜੀ ਨੂੰ ਮੰਦਰ ਸਮਰਪਿਤ ਕੀਤਾ ਜਾਏਗਾ।
ਠੀਕ ਹੈ, ਤੇ ਅੱਜ ਵੀ ਕੋਈ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜੀ?
ਅੱਜ 2 ਵਜੇ ਸ਼ੋਭਾ ਯਾਤਰਾ ਆਏਗੀ, ਨਿਸ਼ਾਨ ਯਾਤਰਾ।
ਤੇ ਕੱਲ ਕਿੰਨੇ ਵਜੇ ਬਾਬਾ ਜੀ ਨੂੰ ਉਰੇ ਵਿਰਾਜਮਾਨ ਕੀਤਾ ਜਾਏਗਾ ਜੀ?
ਉਹ ਨਰਾਸ ਵਾਲੇ ਮਹਾਰਾਜ ਜੀ ਆਉਣਗੇ, ਉਹ ਆਪਣੇ ਹੱਥਾਂ ਨਾਲ।
ਤੇ ਹੋਰ ਕੀ ਪ੍ਰੋਗਰਾਮ ਰਹਿਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਸ ਤਰ੍ਹਾਂ ਮਤਲਬ ਇਸ ਮੰਦਿਰ ਨੂੰ ਮੈਨੇਜ ਕੀਤਾ ਜਾਏਗਾ?
ਸਾਰੀ ਟੀਮ ਨਾਲ ਮੈਨੇਜ ਕੀਤਾ ਜਾਏਗਾ।
ਕੀ कहना चाहोगे दिनेश जी, जो ये मंदिर का भव्य निर्माण किया है, पहले छोटे उससे शुरू हुआ था, आज बाबा ने इतनी जगह यहाँ पे पूरी मंदिर का निर्माण चल रहा है।
देखो, जैसा कि आप जानते हैं कि कल 1 नवंबर को पूरे विश्व भर में बाबा का जन्मोत्सव मनाया जा रहा है, लेकिन राजपुरा के लिए खास है। खास क्यों कि पिछले 2.5 साल पहले बाबा ने हमारी ड्यूटी लगाई थी श्याम बाबा के प्रचार की, और सारे नगरवासियों ने, पूरी टीम ने मिलके जो मेहनत करी है वो आपके सामने की लगभग 800 गज जगह शहर के बीचों बीच स्थित जो राजपुरा के खाटू श्याम मंदिर के लिए आज इस बाबा को समर्पित की है। और जैसा कि आपको मैं बताऊं कि पिछले 4 दिन से 5 दिवसीय प्राण प्रतिष्ठा समारोह चल रहा है, जिसके अंदर सभी राजपुरा के लोगों ने अपने अपने तरीके से भाग लिया है। और आज दोपहर को 3 बजे बाबा की निशान यात्रा पूरे शहर में बाबा जी को भ्रमण कराया जाएगा और उसके बाद कल सुबह नलास वाले महाराज जी के कर कमलों से यहाँ पर बाबा श्याम की, राधा कृष्ण की, शिव परिवार की और सालासर वाले बालाजी की प्राण प्रतिष्ठा होगी। और मैं सारे राजपुरा वासियों, नगर वासियों से एक ही विनती करूंगा कि ऐसा सौभाग्य जीवन में कभी कभी आता है, तो आएँ और इस प्राण प्रतिष्ठा समारोह में बिल्कुल भाग लें और पुण्य का लाभ उठाएं। और इस प्राण प्रतिष्ठा समारोह के साथ साथ कल शाम को भव्य संकीर्तन का आयोजन किया गया है, जिसमें जयपुर से बड़े अच्छे अच्छे कलाकार आ रहे हैं। तो कल इस शाम को जो होने वाला सांगीतिक प्रोग्राम है, संकीर्तन है, उसमें आके आप सभी आमंत्रित हैं और आके दर्शन लाभ लें और सत्संग का आनंद लें।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਟੀਮ ਹੈ ਜਿਨ੍ਹਾਂ ਦੇ ਉਪਰਾਲੇ ਦੇ ਨਾਲ, ਜਿਨ੍ਹਾਂ ਦੀ ਅਖੰਡ ਸੇਵਾ ਦੇ ਨਾਲ ਜਿਹੜਾ ਹੈ ਇਸ ਮੰਦਿਰ ਦਾ ਜਿਹੜਾ ਹੈ ਉਹ ਨਿਰਮਾਣ ਕੀਤਾ ਗਿਆ। ਸੋ ਹੁਣ ਜਿਹੜੇ ਪ੍ਰੋਗਰਾਮ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਤੁਹਾਨੂੰ ਲਗਾਤਾਰ ਦੱਸ ਦਿੱਤੇ ਜਾਣਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪ੍ਰਗਟ ਉਤਸਵ ਦੀ ਸਾਰੀ ਜਾਣਕਾਰੀ ਭਗਤਾਂ ਤੱਕ ਪਹੁੰਚ ਸਕੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।